ਮੰਮੀ ਪਾਪਾ ਨੇ ਸ਼ੁਰੂ ਤੋਂ ਸਟਰਗਲ ਕੀਤਾ ਤੇ ਐਸੇ ਦੋਨਾਂ ਭੈਣਾਂ ਨੇ ਵੀ ਬਹੁਤ ਸਟਰਗਲ ਕੀਤਾ ਜੌਬ ਕੀਤੀਆਂ ਨਾ ਤੇ ਸਾਨੂੰ ਇਹ ਪਤਾ ਹੁੰਦਾ ਕਿ ਅਸੀਂ ਕਿਸੇ ਦੇ ਥੱਲੇ ਰਹਿ ਕੇ ਕਾਮਯਾਬ ਨਹੀਂ ਹੋ ਸਕਦੇ ਸਿਰਫ ਸਾਡੇ ਜੋ ਖਰਚੇ ਨੇ ਉਹੀ ਚੱਲ ਸਕਦੇ ਆ ਬਟ ਜੇ ਅਸੀਂ ਕੁਝ ਆਪਣਾ ਕਰਨਾ ਆਪਣਾ ਬਣਾਉਣਾ ਤਾਂ ਉਹਦੇ ਲਈ ਸਾਨੂੰ ਆਪਣਾ ਕੰਮ ਹੀ ਤੋੜਨਾ ਪਊਗਾ ਜੀ ਜਿਹਦੇ ਕਰਕੇ ਅਸੀਂ ਜਲਦੀ ਤੋਂ ਜਲਦੀ ਸਕਸੈਸ ਹੋ ਸਕਦੇ ਬੇਸ਼ੱਕ ਟਾਈਮ ਲੱਗਦਾ ਆ ਪਰ ਕੋਈ ਨਾ ਕੋਈ ਚੀਜ਼ ਆਪਣੀ ਹੁੰਦੀ ਆ ਅਸੀਂ ਆਪਣੇ ਹਨਾ ਮਲਕੀ ਸੁਪਨਿਆਂ ਨੂੰ ਪੂਰੇ ਕਰਨ ਲਈ ਅਸੀਂ ਇਹ ਰੈਸਟੋਰੈਂਟ ਸਟਾਰਟ ਕੀਤਾ ਕਿਉਂਕਿ ਅਸੀਂ ਬਹੁਤ ਟਾਈਮ ਹੋ ਗਿਆ ਸੀਗਾ ਜੌਬ ਕਰਦੇ ਨੂੰ ਤੇ ਜੌਬ ਕਰਦੇ ਕਰਦੇ ਨਹੀਂ ਸੀ ਪਤਾ ਲੱਗਦਾ ਵੀ ਕੀ ਕਰੀਏ ਕੀ ਨਾ ਕਰੀਏ ਕਿਉਂਕਿ ਸੁਪਨੇ ਬਹੁਤ ਵੱਡੇ ਆ ਦੋਵਾਂ ਦੇ ਫਿਰ ਅਸੀਂ ਸੋਚਿਆ ਕਿ ਉਹਨਾ ਆਪਣਾ ਕੰਮ ਸਟਾਰਟ ਕਰੀਏ ਕਿ ਹੌਲੀ ਹੌਲੀ ਧੀਮੀ ਧੀਮੀ ਚੜਕੇ ਵੀ ਕਿਤੇ ਨਾ ਕਿਤੇ ਤਾਂ ਪਹੁੰਚ ਹੀ ਜਾਵਾਂਗੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ ਸਰ ਇਸ ਦੋਨੋਂ ਸਿਸਟਰ ਦੋ ਬ੍ਰਦਰ ਹੈ ਛੋਟੇ ਮੰਮੀ ਪਾਪਾ ਕਿੰਨੀ ਸਟੱਡੀ ਕੀਤੀ ਹੋਈ ਹੈ ਸਰ ਮੈਂ ਆਫਟਰ ਡਿਪਲੋਮਾ ਡਿਗਰੀ ਚ ਐਡਮਿਸ਼ਨ ਲਈ ਸੀ ਲਾਸਟ ইয়ার ਚ ਆ ਕੇ ਮੇਰੇ ਤੋਂ ਫੀਸ ਨਹੀਂ ਸੈਫਰਡ ਕਰ ਪਾਈ ਤੇ ਉਸ ਦੇ ਕਰਕੇ ਮੇਰੀ ਜੋ ਡਿਗਰੀ ਰਹਿ ਗਈ ਸੀ ਨਹੀਂ ਐਕਚੁਅਲੀ ਜਿਵੇਂ ਕਿ ਫੈਸ਼ਨ ਡਿਜ਼ਾਈਨਿੰਗ ਐ ਮੇਰਾ ਸ਼ੌਂਕ ਸੀਗਾ ਤੇ ਫਾਸਟ ਫੂਡ ਦਾ ਤਾਂ ਸੀ ਜਿਵੇਂ ਮੈਕਡੋਨਲਡ ਜੌਬ ਕਰੀ ਨਾ ਸਾਢੇ 3 ਸਾਲ ਲਗਾਈ ਸੀ ਮੈਕਡੋਨਲਡ ਉੱਥੋਂ ਲੈ ਕੇ ਬਸ ਥੋੜਾ ਜਿਹਾ ਜਿਵੇਂ ਕਿ ਸ਼ੌਂਕ ਜਿਹਾ ਹੋ ਗਿਆ ਇਹਦਾ ਵੀ ਨਾ ਪੀਟੀ ਵਿੱਚ ਚੌਪ ਵਗੈਰਾ ਕਰਦੇ ਕਰਦੇ ਵੀ ਐਵੇਂ ਇੱਕ ਸ਼ੌਂਕ ਤੇ ਜਾ ਗਿਆ ਵੀ ਚੱਲ ਇਹ ਵੀ ਕੰਮ ਕਰਦੇ ਹਾਂ ਕਿਕ ਹੁੰਦਾ ਸਟਰਗਲ ਹੈ ਸਟਰਗਲ ਤੋਂ ਵੀ ਜ਼ਿਆਦਾ ਸਟਰਗਲ ਅਸੀਂ ਦੇਖਿਆ ਪਹਿਲਾਂ ਅਸੀਂ ਸਟਰੋਲਨ ਬਾਰੇ ਸੋਚੀ ਸੀ ਕਿ ਨਾਰਮਲ ਕੰਮ ਸਟਾਰਟ ਕਰਦੇ ਹਾਂ ਬਟ ਪਾਪਾ ਕਹਿੰਦੇ ਕਿ ਨਹੀਂ ਰਾਹ ਚਾਂਦੇ ਜਾਂਦੇ ਸੋਤਰਾਂ ਦੇ ਲੋਕ ਹੁੰਦੇ ਆ ਵੀ ਚੰਗਾ ਨਹੀਂ ਲੱਗਦਾ ਫਿਰ ਸਿਸਟਰ ਨੇ ਮੈਨੂੰ ਕਿਹਾ ਕਿ ਰਿਸਕ ਲੈ ਲੈਣੇ ਇੱਕ ਵਾਰ ਲੋਨ ਅਪਲਾਈ ਕੀਤਾ ਸਿਰ ਪਹਿਲਾਂ ਸ਼ੌਕ ਕੀਤੀ ਸੀਗੀ ਕੋਈ ਨਾ ਕੋਈ ਮਤਲਬ ਕਿ ਪ੍ਰੋਬਲਮ ਆ ਗਈ ਸੀ ਕਿ ਜਿਵੇਂ ਪਾਪਾ ਵੀ ਬਿਮਾਰ ਸੀਗੇ ਉਹਦੇ ਕਰਕੇ ਸਾਡੇ ਤੋਂ ਨਹੀਂ ਹੋ ਨਾ ਇਨ ਐਫਰਟ ਹੋਇਆ ਨਾ ਉੱਥੇ ਪਰ ਅਸੀਂ ਉਸ ਤੋਂ ਸਟਾਲ ਵੀ ਲਾਈ ਤੇ ਸਟਾਲ ਜਿਵੇਂ ਬਹੁਤ ਦਿੱਕਤਾਂ ਮੀ ਹਨੇਰੀ ਪਰੇਸ਼ਾਨੀ ਬਹੁਤ ਜ਼ਿਆਦਾ ਹੁੰਦੀ ਸੀਗੀ ਤੇ ਫਰੈਂਡ ਸਰਕਲ 'ਚ ਜਿਵੇਂ ਮਜ਼ਾਕ ਵੀ ਉਡਾਨ ਲੱਗ ਗਏ ਸੀ ਵੀ ਲੱਗ ਗਿਆ ਜ਼ੋਰ ਵੀ ਬਸ ਵੀ ਕਰ ਲਿਆ ਤੁਸੀਂ ਹੈ ਨਾ ਬਣਾ ਲੇ ਤੁਸੀਂ ਮਤਲਬ ਕਿ ਵਰਲਡ ਵਾਈਡ ਤੋਂ ਆਪਣਾ ਫੇਮਸ ਕਰਨਾ ਸੀਗਾ ਅਮ ਜੇ ਨੂੰ ਫਿਰ 3 ਮਹੀਨੇ ਫ੍ਰੀ ਬੈਠੇ ਤੇ ਮਤਲਬ ਕਿ 2-3 ਫਰੈਂਡ ਤਾਂ ਬਹੁਤ ਵਧੀਆ ਨੇ ਤੇ ਮੈਂ ਬਹੁਤ ਥੈਂਕਸ ਕਰਦੀ ਹਾਂ ਉਹਨਾਂ ਨੇ ਪੁਸ਼ਕ ਕੀਤਾ ਕਿ ਨਹੀਂ ਆਪਣਾ ਕੰਮ ਕਰਨਾ ਚਾਹੀਦਾ ਘਰੋਂ ਬਾਹਰ ਨਿਕਲਣਾ ਚਾਹੀਦਾ ਜੇ ਤੁਸੀਂ ਸਟਾਰਟ ਕੀਤਾ ਸੀ ਤੈਨੂੰ ਸਿਰੇ ਲਾਉ ਕੰਮ ਨੂੰ ਮਲਕੀ ਮੈਂ ਧੰਨਵਾਦ ਕਰਦੀ ਹਾਂ ਇਹੋ ਜਿਹੇ ਫਰੈਂਡ ਸਭ ਨੂੰ ਮਿਲਣੇ ਚਾਹੀਦੇ ਮੈਨੂੰ ਬਹੁਤ ਸਪੋਰਟ ਕੀਤਾ ਸਾਨੂੰ ਦੋਵਾਂ ਨੂੰ ਉਹਨਾਂ ਨੇ ਤੁਸੀਂ ਉਹ ਕਹਾਵਤ ਤਾਂ ਸੁਣੀ ਹੋਊਗੀ ਕਿ ਪੁੱਤ ਵਡਾਉਣ ਜਮੀਨਾ ਧੀਆ ਦੁੱਖ ਵਡਾਉਂਦੀਆਂ ਨੇ ਇਸ ਉਮਰ ਦੇ ਵਿੱਚ ਮਾਪਿਆਂ ਦਾ ਸਹਾਰਾ ਬਣੀਆਂ ਦੋ ਸਕੀਆਂ ਪੈਣਾ ਅੱਜ ਤੁਹਾਨੂੰ ਉਹਨਾਂ ਦੀ ਕਹਾਣੀ ਦੱਸਾਂਗੇ ਅੱਜ ਬੇਸ਼ੱਕ ਪੀਜ਼ਾ ਹਟ ਖੋਲਿਆ ਪਰ ਕਦੇ ਸ਼ੁਰੂਆਤ ਹੋਈ ਸੀ ਇੱਕ ਰੇੜੀ ਤੋਂ ਸ਼ਹਿਰ ਖੰਨਾ ਦੇ ਵਿੱਚ ਖੜੇ ਆ ਅਮਲੋਹ ਦੇ ਵਿੱਚ ਅਸੀਂ ਮੌਜੂਦ ਆ ਜਿੱਥੋਂ ਦੀ ਇਹ ਤਸਵੀਰਾਂ ਨੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਦੋ ਸਕੀਆਂ ਭੈਣਾਂ ਨੇ ਜਿਨ੍ਹਾਂ ਨੇ ਕਦੇ ਰੇੜੀ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਫੂਡ ਦਾ ਜਿਹੜਾ ਵੱਡਾ ਇੱਕ ਬਿਜ਼ਨਸ ਖੜਾ ਕਰ ਲਿਆ। ਇਹੀ ਉਹ ਅਸਲ ਕਹਾਣੀ ਹੈ ਆਮ ਤੌਰ ਤੇ ਜਮੀਨਾ ਵਡਾਉਂਦੇ ਪੁੱਤ ਜ਼ਰੂਰ ਦੇਖਿਆ ਪਰ ਧੀਆਂ ਹਮੇਸ਼ਾ ਮਾਪਿਆਂ ਦਾ ਸਤਿਕਾਰ ਕਰਦੀਆਂ ਮਾਪਿਆਂ ਨੂੰ ਪਿਆਰ ਕਰਦੀਆਂ ਤੇ ਹਮੇਸ਼ਾ ਮਾਪਿਆਂ ਦਾ ਸਹਾਰਾ ਬਣਦੀਆਂ ਤੇ ਅੱਜ ਇਹ ਧੀਆਂ ਵੀ ਮਾਪਿਆਂ ਦਾ ਸਹਾਰਾ ਬਣੀਆਂ ਆਓ ਅੰਦਰ ਲੈ ਕੇ ਚੱਲਦੇ ਹਾਂ। ਉਹ 3 ਦੇ ਨਾਲ ਗੱਲਬਾਤ ਵੀ ਕਰਾਂਗੇ ਉਹਨਾਂ ਤੋਂ ਪੁੱਛਾਂਗੇ ਕਿ ਕਿੰਨੀਆਂ ਕਿ ਮੁਸ਼ਕਲਾਂ ਵੀ ਆ ਜਾਂ ਹੋਣਗੀਆਂ ਤੇ ਆਉ ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ ਲੋ ਜੀ ਅਸੀਂ ਉਹ 3 ਦੇ ਕੋਲ ਪਹੁੰਚ ਚੁੱਕੇ ਹਾਂ ਗੱਲਬਾਤ ਕਰਾਂਗੇ ਸੱਸੀ ਗੱਲ ਜੀ ਨਾਮ ਤੋਂ ਸ਼ੁਰੂਆਤ ਕਰ ਦੋ ਨਾਮ ਕੀ ਹੈ ਸਰ ਮੇਰਾ ਨਾਮ ਸੈਸ ਹੈ ਸਰ ਗੁਰਜੀਤ ਕੋਰ ਅੱਛਾ ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਹੀ ਆ ਵੀ ਖਿਆਲ ਕਿਵੇਂ ਆਇਆ ਸੀ ਮਨ ਦੇ ਵਿੱਚ ਵੀ ਅਸੀਂ ਇਹ ਕੰਮ ਸ਼ੁਰੂ ਕਰਨਾ ਕਿਉਂਕਿ ਬਹੁਤ ਘੱਟ ਪੀਜਾ ਹਟ ਅਸੀਂ ਵੇਖਿਆ ਹੈ ਬਹੁਤ ਘੱਟ ਕੁੜੀਆਂ ਜਿਹੜਾ ਇਹ ਕੰਮ ਨੂੰ ਕਰਦੀਆਂ ਨੇ ਕਿਵੇਂ ਖਿਆਲ ਆ ਗਿਆ ਵੀ ਇਹ ਵੀ ਕੰਮ ਕੀਤਾ ਜਾ ਸਕਦਾ ਹੈ ਸਰਜ ਨੇ ਮम्मी पापा ਨੇ ਸ਼ੁਰੂ ਤੋਂ ਸਟਰਗਲ ਕੀਤਾ ਤੇ ਅਸੀਂ ਦੋਨਾਂ ਭੈਣਾਂ ਨੇ ਵੀ ਬਹੁਤ ਸਟਰਗਲ ਕੀਤਾ ਜੌਬ ਕੀਤੀਆਂ ਨਾ ਤੇ ਸਾਨੂੰ ਇਹ ਪਤਾ ਹੁੰਦਾ ਕਿ ਅਸੀਂ ਕਿਸੇ ਦੇ ਥੱਲੇ ਰਹਿ ਕੇ ਕਾਮਯਾਬ ਨਹੀਂ ਹੋ ਸਕਦੇ ਸਿਰਫ ਸਾਡੇ ਜੋ ਖਰਚੇ ਨੇ ਉਹੀ ਚੱਲ ਸਕਦੇ ਆ ਬਟ ਜੇ ਅਸੀਂ ਕੁਝ ਆਪਣਾ ਕਰਨਾ ਆਪਣਾ ਬਣਾਉਣਾ ਤਾਂ ਉਹਦੇ ਲਈ ਸਾਨੂੰ ਆਪਣਾ ਕੰਮ ਹੀ ਤੋੜਨਾ ਪਊਗਾ ਜੀ ਜਿਹਦੇ ਕਰਕੇ ਅਸੀਂ ਜਲਦੀ ਤੋਂ ਜਲਦੀ ਸਕਸੈਸ ਹੋ ਸਕਦੇ ਬੇਸ਼ੱਕ ਟਾਈਮ ਲੱਗਦਾ ਆ ਪਰ ਕੋਈ ਨਾ ਕੋਈ ਚੀਜ਼ ਆਪਣੀ ਹੁੰਦੀ ਆ ਅਸੀਂ ਆਪਣੇ ਹਨਾ ਮਲਕੀ ਸੁਪਨਿਆਂ ਨੂੰ ਪੂਰੇ ਕਰਨ ਲਈ ਅਸੀਂ ਇਹ ਰੈਸਟੋਰੈਂਟ ਸਟਾਰਟ ਕੀਤਾ ਕਿਉਂਕਿ ਅਸੀਂ ਬਹੁਤ ਟਾਈਮ ਹੋ ਗਿਆ ਸੀਗਾ ਜੌਬ ਕਰਦੇ ਨੇ ਤੇ ਜੌਬ ਕਰਦੇ ਦੇ ਨੇ ਇਸੇ ਪਤਾ ਲੱਗਦਾ ਵੀ ਕੀ ਕਰੀਏ ਕੀ ਨਾ ਕਰੀਏ ਕਿ ਸੁਪਨੇ ਬਹੁਤ ਵੱਡੇ ਆ ਦੋਵਾਂ ਦੇ ਫਿਰ ਅਸੀਂ ਸੋਚਿਆ ਕਿ ਉਹ ਨਾ ਆਪਣਾ ਕੰਮ ਸਟਾਰਟ ਕਰੀਏ ਕਿ ਹੌਲੀ ਹੌਲੀ ਧੀਮੀ ਧੀਮੀ ਚੜਕੇ ਵੀ ਕਿਤੇ ਨਾ ਕਿਤੇ ਤਾਂ ਕੋਈ ਜਿਹਾਵਾਂਗੇ ਅੱਛਾ ਮੈਂ ਤੁਹਾਡੇ ਬਾਰੇ ਥੋੜੇ ਜੇ ਜਾਣਨਾ ਚਾਹੂੰਗਾ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ ਸਰ ਅਸੀਂ ਦੋਨੋਂ ਸਿਸਟਰ ਦੋ ਬ੍ਰਦਰ ਹੈ ਛੋਟੇ ਮੰਮੀ ਪਾਪਾ ਹਾਂਜੀ ਜੇ ਮੈਂ ਸਟੱਡੀ ਦੀ ਗੱਲ ਕਰਾਂ ਤਾਂ ਕਿੰਨੀ ਸਟੱਡੀ ਕੀਤੀ ਹੋਈ ਹੈ ਸਰ ਮੈਂ ਆਫਟਰ ਡਿਪਲੋਮਾ ਡਿਗਰੀ ਚ ਐਡਮਿਸ਼ਨ ਲਈ ਸੀ ਲਾਸਟ ਈਅਰ ਜਾ ਕੇ ਮੇਰੇ ਤੋਂ ਫੀਸ ਨਹੀਂ ਸੈਫਰਡ ਕਰ ਪਾਈ ਤੇ ਉਸ ਦੇ ਕਰਕੇ ਮੇਰੀ ਜੋ ਡਿਗਰੀ ਰਹਿ ਗਈ ਸੀਗੀ ਤੁਹਾਡੀ ਕੀ ਪੋਲੀਸੀ ਸਰ ਪਲੱਸ 2 ਕਰੀਏ ਨਾਲ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਸੀਗਾ ਤੇ ਨਾਲ ਬਸ ਜੌਬ ਕਰੀ ਸੀ ਮੈਕਡੋਨਲ ਫੈਸ਼ਨ ਡਿਜ਼ਾਈਨਿੰਗ ਤੋਂ ਤੁਸੀਂ ਫੂਡ ਵਾਲੇ ਲੈਨ ਚ ਕਿਦਾਂ ਕਿ ਦਿਸਿਸਟਰ ਨੇ ਕਿਹਾ ਵੀ ਆਪੇ ਸ਼ੁਰੂ ਕਰਨਾ ਨਹੀਂ ਐਕਚੁਅਲੀ ਜਿਵੇਂ ਕਿ ਫੈਸ਼ਨ ਡਿਜ਼ਾਈਨਿੰਗ ਐਵੇਂ ਮੇਰਾ ਸ਼ੌਂਕ ਸੀਗਾ ਤੇ ਫਾਸਟ ਫੂਡ ਦਾ ਤਾਂ ਸੀ ਜਿਵੇਂ ਮੈਕਡੋਨਲ ਜੌਬ ਕਰੀ ਨਾ ਸਾਢੇ 3 ਸਾਲ ਲਗਾਈ ਸੀ ਮੈਕਡੋਨਲ ਉਥੋਂ ਲੈ ਕੇ ਬਸ ਥੋੜਾ ਜਿਹਾ ਜਿਵੇਂ ਕਿ ਸ਼ੌਂਕ ਜਿਹਾ ਹੋ ਗਿਆ ਇਹਦਾ ਵੀ ਨਾ ਪੀਟੀ ਵਿੱਚ ਚੋਪ ਵਗੈਰਾ ਕਰਦੇ ਕਰਦੇ ਵੀ ਐਵੇਂ ਇੱਕ ਸ਼ੌਂਕ ਦਾ ਜਾ ਗਿਆ ਭੀ ਚੱਲ ਇਹ ਵੀ ਕੰਮ ਕਰਦੇ ਹਾਂ ਅਛਾ ਜਦੋਂ ਆਪਾਂ ਕੋਈ ਵੀ ਸ਼ੁਰੂਆਤ ਕਰਦੇ ਆ ਤਾਂ ਬਹੁਤ ਪੜਾਵਾਂ ਵਿੱਚ ਉਹ ਚੀਜ਼ ਹੋਣ ਲੱਗਣਾ ਪੈਂਦਾ ਚਾਹੇ ਲੋਕ ਮਚਾਕ ਕਰਨ ਚਾਹੇ ਵਿਰੋਧ ਕਰਨਾ ਬਹੁਤ ਕੁਝ ਦੇਖਣਾ ਪੈਂਦਾ ਇਹੋ ਜਿਹਾ ਕੁਝ ਦੇਖਣ ਨੂੰ ਮਿਲਿਆ ਲਾਈਫ ਦੇ ਵਿੱਚ ਜਦੋਂ ਤੱਕ ਇਹ ਕੰਮ ਸ਼ੁਰੂ ਕੀਤਾ ਸਰ ਬਹੁਤ ਕੋਸ਼ ਮਲ ਕੇ ਇੱਕ ਹੁੰਦਾ ਸਟਰਗਲ ਹੈ ਸਟਰਗਲ ਤੋਂ ਵੀ ਜ਼ਿਆਦਾ ਸਟਰਗਲ ਅਸੀਂ ਦੇਖਿਆ ਪਹਿਲਾਂ ਅਸੀਂ ਸਟਰੋਲ ਆਨ ਬਾਰੇ ਸੋਚੀ ਸੀ ਕਿ ਨਾਰਮਲ ਕੰਮ ਸਟਾਰਟ ਕਰਦੇ ਆ ਬਟ ਪਾਪਾ ਕਹਿੰਦੇ ਕਿ ਨਹੀਂ ਰਾਹ ਚ ਆਉਂਦੇ ਜਾਂਦੇ ਸੋਤਰਾਂ ਦੇ ਲੋਕ ਹੁੰਦੇ ਆ ਵੀ ਚੰਗਾ ਨਹੀਂ ਲੱਗਦਾ ਪਰ ਸਿਸਟਰ ਨੇ ਮੈਨੂੰ ਕਹਿੰਦੇ ਰਿਸਕ ਲੈ ਲੈਣੇ ਇੱਕ ਕਰ ਲੋਨ ਅਪਲਾਈ ਕੀਤਾ ਸਰ ਪਹਿਲਾਂ ਸ਼ੋਪ ਕੀਤੀ ਸੀਗੀ ਕੋਈ ਨਾ ਕੋਈ ਮਤਲਬ ਕਿ ਪ੍ਰੋਬਲਮ ਆ ਗਈ ਸੀ ਕਿ ਜਿਵੇਂ ਪਾਪਾ ਵੀ ਬਿਮਾਰ ਸੀਗੇ ਉਹਦੇ ਕਰਕੇ ਸਾਡੇ ਤੋਂ ਨਹੀਂ ਹੋ ਨਾ ਇਨ ਐਫਰਟ ਹੋਇਆ ਨਾ ਉੱਥੇ ਪਰ ਅਸੀਂ ਉਸ ਤੋਂ ਸਟਾਲ ਵੀ ਲਾਈ ਤੇ ਸਟਾਲ ਜਿਵੇਂ ਬਹੁਤ ਦਿੱਕਤਾਂ ਮੀ ਹਨੇਰੀ ਪਰੇਸ਼ਾਨੀ ਬਹੁਤ ਜ਼ਿਆਦਾ ਹੁੰਦੀ ਸੀਗੀ ਤੇ ਫਰੈਂਡ ਸਰਕਲ ਚ ਜਿਵੇਂ ਮਜ਼ਾਕ ਵੀ ਉਡਾਨ ਲੱਗ ਗਏ ਸੀ ਵੀ ਲੱਗ ਗਿਆ ਜ਼ੋਰ ਵੀ ਬਸ ਵੀ ਕਰ ਲਿਆ ਤੁਸੀਂ ਹੈ ਨਾ ਬਣਾ ਲੇ ਤੁਸੀਂ ਮਨ ਲਕੀ ਵਰਲਡ ਵਾਈਡ ਤੋਂ ਆਪਣਾ ਫੇਮਸ ਕਰਨਾ ਸੀਗਾ ਅਮਜੇ ਨੂੰ ਫਿਰ 3 ਮਹੀਨੇ ਫ੍ਰੀ ਬੈਠੇ ਤੇ ਮਤਲਬ ਕਿ ਦੋ ਤਿੰਨ ਫਰੈਂਡ ਤਾਂ ਬਹੁਤ ਵਧੀਆ ਨੇ ਤੇ ਮੈਂ ਬਹੁਤ ਥੈਂਕਸ ਕਰਦੀ ਉਹਨਾਂ ਨੇ ਪੁਸ਼ਕ ਕੀਤਾ ਕਿ ਨਹੀਂ ਆਪਣਾ ਕੰਮ ਕਰਨਾ ਚਾਹੀਦਾ ਘਰ ਅਸੀਂ ਤੇਨੂੰ ਸੀਰੇ ਲਾਉ ਕੰਮ ਨੂੰ ਮਲਕੀ ਮੈਂ ਧੰਨਵਾਦ ਕਰਦੇ ਆ ਇਹੋ ਜਿਹਾ ਫਰੈਂਡ ਸਭ ਨੂੰ ਮਿਲਨੇ ਚਾਹੀਦੇ ਮੈਨੂੰ ਬਹੁਤ ਸਪੋਰਟ ਕੀਤਾ ਤੁਹਾਨੂੰ ਦੋਵਾਂ ਨੂੰ ਉਹਨਾਂ ਨੇ ਅਸਲ ਨਾਮ ਦੀ ਮੈਂ ਗੱਲ ਕਰਾ ਐਮ ਜੇ ਨਾਮ ਰੱਖਿਆ ਹੋਇਆ ਐਮ ਜੇ ਕੁਇਨ ਤੇ ਕਿੱਦਾਂ ਇਹ ਮਨ ਮਤਲਬ ਐਮ ਜੇ ਦਾ ਮੀਨਿੰਗ ਥੋੜਾ ਦੱਸ ਦੋ ਕੀ ਹੈਗਾ ਸਿਰ ਪਹਿਲਾਂ ਐਕਚੁਅਲ ਜ ਮ ਜ ਸੀਗਾ ਕੱਲਾ ਮ ਜ ਮਮੀ ਪਾਪਾ ਦਾ ਨਾਮ ਜੋੜ ਕੇ ਬਣਾਇਆ ਜਿਵੇਂ ਮਲੂਕ ਸਿੰਘ ਤੇ ਜਸਪਾਲ ਕੌਰ ਫਿਰ ਫਰੈਂਡਸ ਨੇ ਸੁਜੈਸ਼ਨ ਦਿੱਤੀ ਕਿ ਐਮ ਜੇ ਜੱਟ ਦਾ ਨਹੀਂ ਜਾਂ ਤੇ ਦੇ ਨਾਲ ਕੁਝ ਜੋੜ ਦੇ ਜਾਂ ਚੇਂਜ ਕਰ ਦੋ ਮੈਂ ਕਿ ਚੇਂਜ ਨਹੀਂ ਕਰਨਾ ਪਰ ਐਮ ਜੇ ਕੁਇਨਸ ਕਰ ਦਿੰਨੇ ਹਾਂ ਜੀ ਕਿ ਉਹਨਾਂ ਦੀਆਂ ਕੁੜੀਆਂ ਦਾ ਵੀ ਨਾਲ ਨਾਮ ਹੋ ਗਏ ਮੈਂ ਉਹ ਇੱਕ ਕਹਾਵਤ ਪਹਿਲਾਂ ਮੈਂ ਬੋਲ ਕੇ ਹਟਿਆ ਮਤਲਬ ਤੁਹਾਡੇ ਤੇ ਬੜੀ ਟੁਕਦੀ ਹੈ ਕਹਿੰਦੇ ਪੁੱਤ ਵਡਾਉਣ ਜ਼ਮੀਨਾਂ ਧੀਆ ਦੁੱਖ ਵਡਾਉਂਦੀਆਂ ਨੇ ਤੇ ਇਹ ਸਭ ਕੁਝ ਮਾਂ-ਬਾਪ ਦਾ ਸਹਾਰਾ ਬਣਦੇ ਲਈ ਵੀ ਅੱਗੇ ਅਸੀਂ ਸਕਸੈਸ ਹੋਣਾ ਸਰ ਹਾਂਜੀ ਜਿਵੇਂ ਸਟਰਗਲ ਫਿਰ ਤੋ ਕਿ ਮम्मी पापा ਨੇ ਸਟਰਗਲ ਬਹੁਤ ਹਨਾ ਕੀਤਾ ਆ ਮਨ ਲੇ ਕਿ ਉਹਨਾਂ ਨੂੰ 26 27 ਸਾਲ ਹੋ ਗਏ ਕਿਸੇ ਡਾਊਨ ਚ ਕੰਮ ਕਰਦੇ ਕਿਸੇ ਦਾ ਰੋਪ ਚੰਦੇ ਹਨਾ ਤੇ ਅਸੀਂ ਨਹੀਂ ਚਾਹੁੰਦੇ ਕਿ ਸਾ ਵੀ ਜ਼ਿਆਦਾ ਨਹੀਂ ਵੀ ਚਲੋ 4 ਸਾਲ ਹਨਾ 5 ਸਾਲ ਵੀ ਉਹ ਆਪਣਾ ਆਪਣੀ ਜ਼ਿੰਦਗੀ ਵਧੀਆ ਜਿਉਣ ਹਨਾ ਤੇ ਇਸ ਕਰਕੇ ਕਿ ਕੋਈ ਗੱਲ ਨਹੀਂ ਵੀ ਕਦੇ ਨਾ ਕਦੇ ਉਹ ਟਾਈਮ ਆਊਗਾ ਸੇ ਸਟਰਗਲ ਕਰਦੇ ਕਿ ਉਹਨਾਂ ਨੂੰ ਵਧੀਆ ਲਾਈਫ ਦੇਣੀ ਆ ਕਿ ਉਹ ਜੋ ਉਹਨਾਂ ਨੂੰ ਉਮੀਦ ਆ ਸਾਡੇ ਤੋਂ ਉਹ ਤੋਂ ਵੱਧ ਕੇ ਕਰਨਾ ਆ ਬਟ ਕਿਤੇ ਨਾ ਕਿਤੇ ਪਾਪਾ ਨੇ ਵੀ ਮਨਾ ਕਰਤਾ ਸੀ ਕਿ ਹੁਣ ਕੰਮ ਨਹੀਂ ਕਰਨਾ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਡਾਊਨ ਸੇ ਜਾਂਦਾ ਨਾ ਕੰਮ ਕਿਉਂਕਿ ਸਾਨੂੰ ਜਿਵੇਂ ਬਿਜ਼ਨਸ ਦੀ ਨੋਲੇਜ ਆ ਤਾਂ ਸਾਨੂੰ ਪਤਾ ਵੀ ਅਪ ਡਾਊਨ ਹੋਵਾਂਗੇ ਪਹਿਲਾਂ ਡਾਊਨ ਜਾਣਾ ਪੈਣਾ ਫਿਰ ਆਪ ਤਾਂ ਆ ਹੀ ਜਾਣਾ ਆ ਤੇ ਉਹਨਾਂ ਨੇ ਸਪੋਰਟ ਕਰਨੀ ਛੱਡਤੀ ਸੀ ਕਿ ਵੀ ਹੁਣ ਮੈਂ ਨਹੀਂ ਸਪੋਰਟ ਕਰਨੀ ਹੁਣ ਦੇਖ ਲਓ ਬਟ ਫਰੈਂਡਸ ਨੇ ਬਹੁਤ ਸਪੋਰਟ ਕੀਤੀ ਵੀਟੈਕ ਕਰ ਰੱਖੀ ਹੈ ਤੁਸੀਂ ਕੰਪਿਊਟਰ ਇੰਜੀਨੀਅਰ ਦੀ ਜੌਬ ਨਹੀਂ ਕੋਈ ਅਪਲਾਈ ਕੀਤੀ ਵੀ ਜੌਬ ਕਰ ਲਗੇ ਤਾਂ ਮਤਲਬ ਇਧਰ ਲਾ ਕਨਸੈਪਟ ਕਰ ਜੋ ਬਿਸਰੇ ਅਪਲਾਈ ਕੀਤੀ ਸੀ ਜਿਵੇਂ ਨੌਇਡਾ ਸਾਈਡ ਮਿਲਦੀ ਸੀ ਬਟ ਇੰਨੀ ਦੂਰ ਜਾ ਨਹੀਂ ਹੁੰਨਾ ਸਕਦੇ ਤੇ ਇੱਥੇ ਵੀ ਤੁਹਾਨੂੰ ਪਤਾ ਹੈ ਜੇ ਸਰਕਾਰੀ ਨੌਕਰੀ ਇੱਕ ਸੀਟ ਆ ਤਾਂ ਕਈ ਲੋਕ ਕਈ ਸਟੂਡੈਂਟਸ ਨੇ ਪੇਪਰ ਭਰਦੇ ਆ ਤੇ ਫਿਰ ਉਹ ਕਿਹਦੀ ਕਿਸਮਤ ਉਹ ਨਹੀਂ ਪਤਾ ਤੇ ਜੇ ਪ੍ਰਾਈਵੇਟ ਜੌਬ ਦੀ ਗੱਲ ਕਰੀਏ ਤੇ 6-7000 ਚ ਕੁਝ ਬੰਦਦਾ ਨਹੀਂ ਅੱਛਾ ਮੰਮੀ ਪਾਪਾ ਵੱਲੋਂ ਫੁੱਲ ਸਪੋਰਟ ਆ ਹਾਂਜੀ ਹੁਣ ਤਾਂ ਪੂਲਸਪੋਰਟ ਬਟ ਇਹ ਸੀ ਕਿ ਉਹ ਕਰਨ ਨਹੀਂ ਸੀ ਦਿੰਦੇ ਕੰਮ ਕਿ ਨਹੀਂ ਕੰਮ ਨਹੀਂ ਸਟਾਰਟ ਕਰਨਾ ਕਿ ਆਪਾਂ ਸਮਾਨ ਸੇਲ ਕਰ ਦੇਣਾ ਵੀ ਨਹੀਂ ਹਨਾ ਵੀ ਆਪਾਂ ਘਾਟੇ 'ਚ ਜਾਵਾਂਗੇ ਆਪਣੀ ਕਿਸਮਤ ਖਰਾਬ ਬਟ ਮੈਂ ਮੈਨੂੰ ਐਵੇਂ ਆ ਕਿ ਬਲੀਵ ਹੁੰਦਾ ਨਾ ਅੰਦਰੋਂ ਵੀ ਕਦੇ ਨਾ ਕਦੇ ਵੀ ਨਾਮ ਆਊਗਾ ਇਹ ਵੀ ਇੱਕ ਸਬਰ ਹੁੰਦਾ ਰੱਬ ਸਬਰ ਪਰਖਦਾ ਹੈ ਅੱਛਾ ਇੱਕ ਨੀ ਚੀਜ਼ ਹੋਰ ਬੜੀ ਸਾਡੇ ਪਿੰਡਾਂ 'ਚ ਖਾਸ ਆਰਾਮ ਤੌਰ ਤੇ ਹੁੰਦੀ ਹੈ ਮਤਲਬ ਰਿਸ਼ਤੇਦਾਰ ਵੀ ਇਹ ਗੱਲਾਂ ਕਰਦੇ ਮੈਂ ਦੇਖੇ ਨੇ ਖੁਦ ਕਹਿੰਦੇ ਨੇ ਵੀ ਜਿਵੇਂ ਤੁਸੀਂ ਹੋ ਕਹਿੰਦੇ ਕਿ ਕੁੜੀਓ ਤੁਹਾਡਾ ਤਾਂ ਅਸੀਂ ਵਿਆਹ ਕਰ ਦੇਣਾ ਤੁਸੀਂ ਕਿਹੜਾ ਇੱਥੇ ਬੈਠੇ ਰਹਿਣਾ ساری ਉਮਰ ਤੁਸੀਂ ਤਾਂ ਆਪਣੇ ਘਰ ਚ ਲੈ ਜਾਣਾ ਅਸਲ ਦੇ ਵਿੱਚ ਧੀਆ ਕਨਫਿਊਜ਼ ਹੁੰਦੇ ਵੀ ਸਾਡਾ ਅਸਲੀਕਰ ਹੈ ਕਿਹੜਾ ਸਹੁਰੇ ਕਹਿ ਦਿੰਦੇ ਆ ਤੂੰ ਪਰਾਈ ਐ ਤੂੰ ਉਹਨਾਂ ਦੀ ਹੈਗੀਆਂ ਤਾਂ ਇਸ ਤਰ੍ਹਾਂ ਦਾ ਬਹੁਤ ਕੁਝ ਦੇਖਣ ਨੂੰ ਮਿਲਦਾ ਤੁਹਾਨੂੰ ਵੀ ਕਿਸੇ ਨੇ ਕਿਹਾ ਵੀ ਕੁੜੀ ਉਹ ਤੁਰਤਾ ਸੀ ਵਿਆਹ ਕਰ ਦੇਣਾ ਤੁਸੀਂ ਤਾਂ ਆਪਦੇ ਘਰੇ ਜਾ ਕੇ ਚੋਕਰਨਾ ਕਰਿਓ ਇੱਥੇ ਤੁਸੀਂ ਕੀ ਕਰਨਾ ਕਰਕੇ ਸਰ ਇਹ ਵੀ ਬਹੁਤ ਕੁਝ ਸੁਣਨ ਨੂੰ ਮਿਲਦਾ ਹੈ ਮਤਲਬ ਕਿ ਮੋਸਟਲੀ ਫੈਮਿਲੀ ਚ ਹੁੰਦਾ ਹੈ ਨਾ ਕਿ ਵੀ ਤੁਸੀਂ ਆਪਣੇ ਘਰ ਜਾਣਾ ਵੀ ਤੁਹਾਡੇ ਹਸਬੰਦ ਕੰਮ ਕਰਾਉਣਗੇ ਜਾਂ ਨਹੀਂ ਹੈ ਨਾ ਵੀ ਤੁਸੀਂ ਸ਼ਾਪ ਖੋਲ੍ਹ ਲਈ ਵੀ ਕਿਵੇਂ ਮੈਨੇਜ ਕਰੋਗੇ ਇਕੱਲੇ ਕਿਉਂਕਿ ਇਹ ਵੀ ਗੱਲ ਸੱਚ ਹੈ ਕੁੜੀ ਦਾ ਕੋਈ ਘਰ ਨਹੀਂ ਹੁੰਦਾ ਬਟ ਸਾਡਾ ਹੀ ਡ੍ਰੀਮ ਹੈ ਸਾਡਾ ਆਪਣਾ ਇੱਕ ਘਰ ਹੋਵੇ ਜਿੱਥੇ ਸਾਨੂੰ ਇਹ ਨਾ ਸੁਣਨ ਮਿਲੇ ਕਿ ਤੂੰ ਆਪਣੇ ਘਰ ਜਾ ਉੱਥੇ ਸੀ ਕਹਿ ਸਕਦੇ ਮੇਰਾ ਆਪਣਾ ਘਰ ਹੈ ਮੈਂ ਆਪਣੇ ਘਰ ਕੀ ਇਹ ਵੀ ਹਨਾ ਵੀ ਕਹਿਆ ਸਾਡੇ ਨੇਚਰ ਹੀ ਹੈ ਕਿ ਵਿਆਹ ਕਰਾਣਾ ਜ਼ਰੂਰੀ ਹੁੰਦਾ ਬਟ ਇੱਕ ਸਹੀ ਟਾਈਮ ਹੁੰਦਾ ਜਦੋਂ ਸਾਨੂੰ ਸਹੀ ਇਨਸਾਨ ਮਿਲ ਜਾਂਦਾ ਪਲੱਸ ਜਦੋਂ ਸਾਡਾ ਮਤਲਬ ਕਿ ਕੈਦੇ ਸਕਸੈਸ ਹੋ ਜਾਈਏ ਕੁਝ ਕਰਨ ਯੋਗ ਹੋ ਜਾਈਏ ਸਾਡੇ ਹੱਥ ਚ ਪੈਸਾ ਆ ਨਾ ਕਿ ਅਸੀਂ ਕਿਸੇ ਤੋਂ ਮੰਗਣ ਯੋਗ ਨਾ ਹੋਈਏ ਵੀ ਹਾਂ ਵੀ ਸਾਨੂੰ ਪੈਸਾ ਚਾਹੀਦਾ ਮੈਨੂੰ ਲੋੜ ਆ ਕਿ ਅਸੀਂ ਆਪਣੀਆਂ ਜੋ ਵੀ ਨੀਡਸ ਹੁੰਦੀਆਂ ਨੇ ਆਪਣੇ ਵੱਲੋਂ ਪੂਰੀਆਂ ਕਰ ਸਕੀਏ ਅਸਰ ਮੈਂ ਗੱਲ ਕਰਾਂ ਤਾਂ ਗੱਲਾਂ ਤੁਹਾਡੀਆਂ ਬੜੀਆਂ ਬੜੀਆਂ ਪਿਆਰੀਆਂ ਨੇ ਬੜੀ ਨੋਲਿਜ ਹੈਗੀ ਆ ਤੁਹਾਨੂੰ ਤੇ ਫੂਡ ਦਾ ਹੈਗਾ ਆਪਣਾ ਸਟਾਲ ਮਤਲਬ ਇੱਕ ਕੈਫੇ ਕੀ ਕੀ ਤੁਹਾਡੇ ਕੋਲ ਆਈਟਮ ਮਿਲਦੀਆਂ ਨੇ ਸਰ ਫਾਸਟ ਫੂਡ ਚ ਸਭ ਕੁਝ ਅਵੇਲੇਬਲ ਹੈ ਜਿਵੇਂ ਪੀਜ਼ਾ ਹੋ ਗਿਆ 버ਗਰ ਵਗੈਰਾ ਤੇ ਹੁਣ ਸਰ ਜਿਵੇਂ ਪਹਿਲਾਂ ਅਸੀਂ ਐਕਸਟਰਾ ਕੁਲੜ ਐਡ ਕੀਤਾ ਸੀ ਕੁਲੜ ਪੀਜ਼ਾ ਦੇ ਲੋਕ ਬਹੁਤ ਫੈਨ ਸੀਗੇ ਹੁਣ ਸਰ ਅਸੀਂ ਮਲਕੇ ਚਾਂਪ ਵਗੈਰਾ ਨਾਲ ਐਡ ਕੀਤਾ ਕਿ ਚਾਂਪ ਵੀ ਕਰਾਂਗੇ ਸੀ ਕਮਿੰਗ ਸੂਨ ਤੇ ਬਟ ਤੁਸੀਂ ਬੇਕਿੰਗ ਕੌਣ ਕਰਦੇ ਹਾਂ ਹਾਂਜੀ ਮੇਕਿੰਗ ਕੌਣ ਕਰਦਾ ਸਰ ਦੋਨੋਂ ਕਰਦੇ ਹਾਂ ਹਾਂਜੀ ਬਟ ਜ਼ਿਆਦਾ ਸਿਸਟਰ ਹੀ ਕਰਦੀ ਹੈ ਹਾਂਜੀ ਅਕਲ ਜੀ ਕਿੰਨਾ ਕੁ ਐਕਸਪੀਰੀਅੰਸ ਹੈਗਾ 버ਗਰ ਬਣਾਉਣ ਦਾ ਤੁਹਾਨੂੰ ਕਲੀ ਜਿਵੇਂ ਮੈਕਡੋਨਲਡ ਤੇ ਜੋਬ ਕਰੀ ਸੀ ਨਾਲ ਦੀ ਨਾਲ ਫਿਰ ਮੈਂ ਨਾ ਮੇਰੇ ਫਰੈਂਡ ਦਾ ਰੈਸਟੋਰੈਂਟ ਆ ਉੱਥੇ ਮਤਲਬ ਨਾਲ ਜੋਬ ਕਰਨ ਲੱਗੀ ਤਾਂ ਫਿਰ ਇੱਕ ਤਰ੍ਹਾਂ ਦੇ ਜੁੜੇ ਹੋਏ ਸੀ ਨਾ ਕੰਮ ਨਾਲ ਕਿਉਂਕਿ ਬਣਾ ਕੇ ਖੁਸ਼ੀ ਮਿਲਦੀ ਆ ਕਸਟਮਰ ਨੂੰ ਖਿਲਾ ਕੇ ਨਾ ਆਪਣੇ ਹੱਥਾਂ ਨਾਲ ਖੁਸ਼ੀ ਮਿਲਦੀ ਹੋਈ ਸੀ ਤਾਂ ਮੈਂ ਜ਼ਿਆਦਾ ਉਹ ਕਰਦੀ ਉਹਨਾਂ ਨੂੰ ਲੋਕ ਕਹਿੰਦੇ ਆ ਵੀ ਮੈਕ ਦੀ ਵਰਗਾ ਤੇਜ਼ ਹਾਂਜੀ ਕਹਿੰਦੇ ਆ ਮੈਂ ਇਹ ਵਾਕੀ ਬੜੀ ਕਮਾਲ ਦੀ ਕਹਾਣੀ ਹੈ ਇਹ ਦੋ ਧੀਆਂ ਦੀ ਜੋ ਮਾਪੇ ਦਾ ਸਹਾਰਾ ਬਣੀਆਂ ਨੇ ਅਮਲੋਹ ਦੇ ਵਿੱਚ ਖੜੇ ਆਪਾਂ ਪ੍ਰੋਪਰ ਲੋਕੇਸ਼ਨ ਥੋੜੀ ਜਰੂਰ ਦੱਸ ਦੋ ਤੇ ਵੀ ਕਿਵੇਂ ਤੁਹਾਡੇ ਕੋਲ ਲੋਕ ਆ ਸਕਣ ਸਰ ਸਾਡਾ ਮੇਨ ਅਮਲੋਹ ਜੋ ਮਲਕੀ ਮੇਨ ਮਾਰਕੀਟ ਅਮਲੋਹ ਨੀਅਰ ਸਿਵਲ ਹਸਪੀਟਲ ਤੇ ਮੇਨ ਮਾਰਕੀਟ ਆ ਨੀਅਰ ਗੁਰਦੁਆਰਾ ਸਾਹਿਬ ਦੀ ਹੈ ਸਿੰਘ ਸਭਾ ਤੇ ਮਲਕੀ ਮੇਨ ਮਾਰਕੀਟ ਵੱਜਦੀ ਹੈ ਅਸਲ ਆਖਿਰ ਵਿੱਚ ਮੈਂ ਇੱਕੀ ਚੀਜ਼ ਪੁੱਛਣੀ ਚਾਹੂੰਗਾ ਜਿਹੜਾ ਸਾਡਾ ਯੂਥ ਹੈ ਤੁਹਾਡੇ ਵਰਗੇ ਜਿਹੜੇ ਹੋ ਧੀਆਂ ਨੇ ਕੁੜੀਆਂ ਨੇ ਉਹਨਾਂ ਨੂੰ ਕੋਈ ਸੁਨੇਹਾ ਮੈਸੇਜ ਤੁਹਾਡੇ ਵੱਲੋਂ ਸਰ ਸੁਨੇਹਾ ਹੈ ਵੀ ਅੱਜ ਜਿਵੇਂ ਕਿ ਅਸੀਂ ਸੁਣਦੇ ਆ ਨਾ ਇੱਕ ਚੀਜ਼ ਕੀ ਕੋਈ ਜਿਵੇਂ ਫੋਰਨ ਦਾ ਮੁੰਡਾ ਗਰੀਬ ਘਰ ਦੀ ਕੁੜੀ ਨਾਲ ਵਿਆਹ ਕਰਾ ਲੇ ਹੈ ਨਾ ਉਹ ਬਟ ਸਰ ਕਦੇ ਮੁੰਡਿਆਂ ਲਈ ਇਹ ਚੀਜ਼ ਨਹੀਂ ਸੋਚਦੇ ਕਿ ਫੋਰਨ ਦੀ ਕੁੜੀ ਨਾਲ ਗਰੀਬ ਮੁੰਡੇ ਨਾਲ ਵਿਆਹ ਕਰਾ ਲੈ ਕਦੇ ਵੀ ਇਹ ਸਭ ਕੁਝ ਨਹੀਂ ਹੁੰਦਾ ਜਦ ਇੱਕ ਮੁੰਡਾ ਆਪਣੇ ਪੈਰਾਂ ਤੇ ਉੱਠ ਸਕਦਾ ਕੁੜੀ ਵੀ ਉੱਠ ਸਕਦੇ ਕਿ ਕਿ ਅੱਜ ਕੱਲ੍ਹ ਕਹਿੰਦੇ ਮੁੰਡੇ ਕੁੜੀਆਂ ਬਰਾਬਰ ਐ ਫਿਰ ਰਾਤ ਕੀ ਤੇ ਦਿਨ ਕੀ ਹੈ ਨਾ ਜਦੋਂ ਅਸੀਂ ਸਹੀ ਆ ਸਾਡੀ ਨੀਤ ਸਹੀ ਹੈ ਨਾ ਕੋਈ ਵੀ ਸਾਡਾ ਨਾ ਮਾੜਾ ਨਹੀਂ ਹੋ ਸਕਦਾ ਬਟ ਮੈਂ ਇਹੀ ਕਹੂੰਗੀ ਕਿ ਕਦੇ ਵੀ ਕਿਸੇ ਤੇ ਡਿਪੈਂਡ ਹੋ ਕੇ ਨਾ ਰਹੋ ਆਪਣਾ ਆਪ ਕਰੋ ਤੇ ਮੇਰੇ ਹਿਸਾਬ ਨਾਲ ਸਕਸੈਸ ਹੋਣ ਤੋਂ ਬਾਅਦ ਹੀ ਵਿਆਹ ਕਰਾਉਣਾ ਚਾਹੀਦਾ ਹੈ ਇੱਕ ਹੁੰਦਾ ਵੀ ਚ ਬਟ ਜੇ ਅਸੀਂ ਕਹਿ ਦੇਈਏ ਕਿ ਫੋਰਨ ਜਾਣੀ ਜਾਂ ਕੁਝ ਵੀ ਮੇਰਾ ਸ਼ੁਰੂ ਤੋਂ ਰਹਿ ਕੇ ਆਪਣੇ ਦਮ ਤੇ ਹੀ ਕਰਨਾ ਚਾਹੁੰਦਾ ਤੁਹਾਡੇ ਵੱਲੋਂ ਕੋਈ ਮੈਸੇਜ ਜੂਥ ਨਹੀਂ ਸੇਮ ਮੈਸੇਜ ਆਇਆ ਕਿਉਂਕਿ ਸੋਰਸ ਸਾਰੇ ਸੇਮ ਹੀ ਹੈ ਅੱਛਾ ਇੱਥੇ ਵੀ ਬੜਾ ਫਰਕ ਹੁੰਦਾ ਉਹ ਪੈਂਦਾ ਉਹ ਆਣਾ ਵੀ ਸੋਚ ਮਿਲਦੀ ਆ ਤਾਂ ਕਰਕੇ ਭੈਣ ਵੱਲੋਂ ਸਪੋਰਟ ਅੱਛਾ ਮੈਂ ਇੱਕ ਫਨੀ ਸਵਾਲ ਵੀ ਤੁਹਾਨੂੰ ਪੁੱਛੂਗਾ ਲੜਾਈ ਨਹੀਂ ਹੁੰਦੀ ਕਦੇ ਤੁਹਾਡੇ ਚ ਵੀ ਕਹਿੰਦੇ ਹੋ ਜਾ ਵੀ ਅੱਜ ਅਸੀਂ 1000 ਰੁਪਏ ਦੀ ਸੇਲ ਕੀਤੀ ਹੈ ਵੀ ਮੈਂ ਤੂੰ ਕੁੜੀਏ ਸੂਟ ਲੈ ਜਾਂਦਾ ਤੇ ਮੈਨੂੰ ਨਹੀਂ ਪੁੱਛ ਕੇ ਲੈ ਕੇ ਜਾਂਦਾ ਨਹੀਂ ਸਰ ਪੈਸਿਆਂ ਨੂੰ ਲੈ ਕੇ ਤਾਂ ਨਹੀਂ ਕਦੇ ਲੜਾਈ ਹੁੰਦੀ ਉਹ ਕੰਮ ਨੂੰ ਲੈ ਕੇ ਹੋ ਜਾਂਦੀ ਬਟ ਪੈਸਿਆਂ ਨੂੰ ਲੈ ਕੇ ਨਹੀਂ ਕਿਉਂਕਿ ਹਾਂ ਮਨ ਲਗੀ ਜਾਂ ਤੂੰ ਕਰਦਿਆ ਮੈਂ ਕਿ ਤੋ ਮਨ ਲਗੀ ਕੰਮ ਉਹ ਵੀ ਕਦੇ ਕਦੇ ਡੇਲੀ ਨਹੀਂ ਬਟ ਐਵੇਂ ਪੈਸਿਆਂ ਬਲਣ ਕਿਉਂਕਿ ਅਸੀਂ ਦੋਨੇ ਜਿਵੇਂ ਮਾਰਾ ਟਾਈਮ ਦੇਖਿਆ ਹੈ ਨਾ ਫਿਰ ਅਸੀਂ ਇੱਕ ਇੱਕ ਰੁਪਿਆ ਵੀ ਸੋਚ ਕੇ ਵਰਤੀਦਾ ਵੀ ਕਿੱਥੇ ਵਰਤਣਾ ਚਾਹੀਦਾ ਹੈ ਕਿੱਥੇ ਨਹੀਂ ਵਰਤਣਾ ਚਾਹੀਦਾ ਤੇ ਅਸੀਂ ਉਮੀਦ ਕਰਦੇ ਆ ਵੀ ਤੁਹਾਡਾ ਜਿਹੜਾ ਇਹ ਕੈਫੇ ਆ ਇਨੂੰ ਵਧੇ ਫੁੱਲੇ ਰੱਬ ਤੁਹਾਨੂੰ ਤੰਦਰੁਸਤੀਆਂ ਦੇਵੇ ਬਹੁਤ ਚੰਗੀ ਇੰਵੈਸਟ ਕਰਨੀ ਸੀ ਕਿ ਸਾਨੂੰ ਜਿਵੇਂ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ ਕਿ ਹਮੇਸ਼ਾ ਉਹਨਾਂ ਨੂੰ ਹੀ ਸਪੋਰਟ ਕੀਤਾ ਜਾਂਦਾ ਜਿਹੜੇ ਅੱਜ ਕੱਲ ਹਨਾ ਮਲਕੀ ਡਾਂਸ ਵਗੈਰਾ ਕਰਦੇ ਆ ਜਾਂ ਕਪਲਸ ਵੀਡੀਓਜ਼ ਪਾਉਂਦੇ ਆ ਬਟ ਮੈਂ ਇੱਕ ਗੱਲ ਕਹੂੰਗੀ ਕਿ ਇੱਕ ਇਨਸਾਨ ਕੁੜੀਆਂ ਮੁੰਡੇ ਆ ਮੁੰਡਿਆਂ ਲਈ ਵੀ ਕੁੜੀਆਂ ਲਈ ਵੀ ਕਿ ਓਨ ਦਾ ਰੋਡ ਹੈ ਨਾ ਮਲਕੀ ਮਿਹਨਤ ਕਰਦੇ ਆ ਬਟ ਉਹਨਾਂ ਨੂੰ ਲੋਕ ਸਪੋਰਟ ਨਹੀਂ ਕਰਦੇ ਤੇ ਮੈਂ ਇਹ ਕਹਿਣਾ ਚਾਹੁੰਗੀ ਸੋਸ਼ਲ ਮੀਡੀਆ ਦੇ ਕੋਈ ਵੀ ਇਹੋ ਜਿਹੇ ਵੀਡੀਓ ਦੇਖਦੇ ਪਲੀਜ਼ ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਹਨਾ ਵਾਕੀ ਵੱਧ ਤੋਂ ਵੱਧ ਪਿਆਰ ਦਿਆ ਕਰੋ ਕਿਉਂਕਿ ਜਿਵੇਂ ਕਸਟਮਰ ਹੋਗੇ ਸਬਸਕ੍ਰਾਈਬਰ ਹੋਗੇ ਨਾ ਜਾਂ ਫਾਲੋਅਰਸ ਹੋਗੇ ਫਾਲੋਅਰਸ ਨਹੀਂ ਹੁੰਦੇ ਇੱਕ ਤਰ੍ਹਾਂ ਸਪੋਰਟਰ ਹੁੰਦੇ ਨੇ ਕਿ ਅਸੀਂ ਵੱਧ ਤੋਂ ਵੱਧ ਅੱਗੇ ਵੀ ਹੋਰ ਕੰਮ ਕਰ ਸਕੀਏ ਤਾਂ ਸਾਨੂੰ ਦੇਖ ਕੇ ਹੋਰ ਕੁੜੀਆਂ ਵੀ ਅੱਗੇ ਆ ਸਕਣ ਹਾਂਜੀ ਸਰ ਇੰਸਟਾ ਤੇ ਸਾਡਾ ਐਮ ਜੇ ਕਿਉਇਨਸ 778 ਸਾਡੀ ਆਈਡੀ ਹੈ ਅਛਾ ਮੈਂ ਫਿਰ ਉਹੀ ਤੁਹਾਡੇ ਲਈ ਦੁਆ ਕਰਾਂਗੀ ਕਿ ਤੁਹਾਡਾ ਇਹ ਕੈਫੇ ਆ ਇਹਨੂੰ ਭਾਗ ਲੱਗਣ ਤੇ ਬਹੁਤ ਵਧੀਆ ਤੁਹਾਡੀ ਸੋਚ ਆ ਸਾਡੇ ਵੱਲੋਂ ਪੂਰਾ ਬੈਸਟ ਆਪ ਲੱਗਾ ਤੁਹਾਨੂੰ ਵੀ ਅੱਗੇ ਜਾ ਕੇ ਜ਼ਿੰਦਗੀ ਤੁਸੀਂ ਕੁਝ ਨਾ ਕੁਝ ਬਣੋ ਸੁਪਨਾ ਕੀ ਆ ਲਾਸਟ ਤੇ ਤੁਹਾਡਾ ਸਰ ਡ੍ਰੀਮ ਤਾਂ ਇਹ ਹੈ ਕਿ ਮਨ ਲਕੀ ਸਕਸੈਸ ਹੋਣਾ ਆ ਤੇ ਫੈਮਿਲੀ ਦੀ ਜੋ ਵੀ ਨੀਡਸ ਆ ਜੋ ਵੀ ਪੇਰੈਂਟਸ ਨੇ ਮਨ ਲਕੀ ਦੁੱਖ ਸੇ ਆ ਮਨ ਲਕੀ ਆਪਣੀਆਂ ਖੁਸ਼ੀਆਂ ਵੀ ਬਸ ਉਹਨਾਂ ਦੀਆਂ ਖੁਸ਼ੀਆਂ ਦੇਖੇ ਕਿ ਉਹ ਸਭ ਕੁਝ ਪੂਰੇ ਹੋ ਜਾਣ ਤੇ ਜਿਵੇਂ ਉਹ ਮਹਿੰਗੀਆਂ ਗੱਡੀਆਂ ਬਾਰੇ ਸੋਚਦੇ ਆ ਸਭ ਵੀ ਸੋਚਦੇ ਆ ਸਰ ਤੇ ਮਹਿੰਗੀ ਗੱਡੀ ਹੋਵੇ ਸਭ ਕੁਝ ਹੋਵੇ ਬਸ ਸੋ ਤੁਹਾਨੂੰ ਇਸ ਧੀਆਂ ਦੀ ਸਟੋਰੀ ਇਸ ਕੁੜੀਆਂ ਦੀ ਸਟੋਰੀ ਇਹਨਾਂ ਦੀ ਕਿੱਦਾਂ ਦੀ ਲੱਗੀ ਆਪਣੀ رائے ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ ਤੇ ਕਿਤਨਾ ਕੀਤੇ ਇੱਕ ਚੰਗਾ ਸੁਨੇਹਾ ਜਾਂਦਾ ਸਾਡੇ ਸਮਾਜ ਨੂੰ ਕਿ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਐ ਜੇ ਮੁੰਡੇ ਕੋਈ ਵੀ ਕੰਮ ਕਰ ਸਕਦੇ ਆ ਤਾਂ ਕੁੜੀਆਂ ਵੀ ਕਰ ਸਕਦੀਆਂ ਨੇ ਤਾਂ ਬਹੁਤ ਚੰਗੀ ਸਮਾਜ ਨੂੰ ਸੇਧ ਜਾਂਦੀ ਐ ਕਿ ਹਰ ਇੱਕ ਨੂੰ ਕੰਮ ਕਰਨਾ ਚਾਹੀਦਾ ਜੇ ਅਸੀਂ ਸੁਪਨੇ ਪੂਰੇ ਕਰਨੇ ਆ ਤਾਂ ਸਾਨੂੰ ਮਿਹਨਤ ਜਾਰੀ ਰੱਖਣੀ ਚਾਹੀਦੀ ਐ ਕਹਿੰਦੇ ਨੇ ਸੁਪਨੇ ਉਹ ਨਹੀਂ ਹੁੰਦੇ ਜੋ ਅਸੀਂ ਸੌ ਕੇ ਦੇਖਦੇ ਆ ਸਪਨੇ ਉਹ ਹੁੰਦੇ ਨੇ ਜੋ ਸਾਨੂੰ ਸੌਣ ਨਹੀਂ ਦਿੰਦੇ ਸੋ ਵਾਕਈ ਕਹਾਣੀ ਬਹੁਤ ਸਲਾਮ ਕਰਨ ਬਣਦੀ ਆ ਇਸ ਕੁੜੀਆਂ ਨੂੰ ਜਿਨ੍ਹਾਂ ਨੇ ਆਪਣੇ ਮਾਪੇ ਬ ਦੀ ਹੈਲਪ ਦੇ ਲਈ ਇੱਕ ਫੂਡ ਦਾ ਜਿਹੜਾ ਬਿਜ਼ਨਸ ਕੀਤਾ ਔਰ ਅਸੀਂ ਆਸ਼ਾ ਕਰਦੇ ਹਾਂ ਉਮੀਦ ਕਰਦੇ ਹਾਂ ਵੀ ਇਹਨਾਂ ਦਾ ਜਿਹੜਾ ਬਿਜ਼ਨਸ ਹੈ ਬਹੁਤ ਅੱਗੇ ਵਧੇ ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ ਆਪਣੇ ਰਾਏ ਸਾਂ ਨਾਲ ਜ਼ਰੂਰ ਸਾਂਝੀ ਕਰਿਓ ਤੋਂ ਇਸ ਨਾਲ ਜੁੜੇ ਹੋਣ ਦਾ ਸਿਟੀ ਹਾਰਲਾਈਨਸ ਦੇਖ ਰਹੇ ਹਾਂ ਮੈਂ ਤੁਹਾਡਾ ਦੋਸਤ ਗਗਨ ਸਮਾਤ ਨਾਲ ਕੈਮਰਾ ਪਰਸਨ ਬੀ ਸੁਸੰਗਰ